ਦੇਖੋ, ਗੱਲ ਮੇਰੀ ਇੱਕ ਚੰਗੀ ਤਰ੍ਹਾਂ ਸਾਰੇ ਸਮਝ ਲਓ। Punjab ਦੇ ਜੋ ਹਾਲਾਤ ਬਣ ਰਹੇ ਨੇ, bhagwant mann 50 ਸਾਲ ਦੀ ਉਮਰ, ਇਹ Punjab ਦੇ ਹਾਲਾਤ ਸੁਧਰੇ ਨੇ ਆ ਕੇ 92 93 ਚ। ਜੇ ਉਦੋਂ ਤੋਂ ਅੱਜ ਤੱਕ ਲਾਈਏ, ਤਕਰੀਬਨ ਮੇਰੇ ਖਿਆਲ 5-4 ਸਾਲ ਦਾ bhagwant mann ਹੋਣਾ। bhagwant mann ਨੇ ਮੇਰਾ ਖਿਆਲ ਨਹੀਂ ਕਦੀ ਕਿਸੇ ਗੋਲੀ ਦਾ ਵੀ ਖੜਾਕ ਸੁਣਿਆ। ਅਸੀਂ ਤੇ ਬੰਬਾਂ ਦੇ ਖੜਾਕ ਸੁਣੇ। ਇਹਨੇ ਕਦੇ ਸੁਣੇ ਹੁੰਦੇ ਤੇ ਇਹਨੂੰ ਇਸ ਗੱਲ ਦੀ ਗੰਭੀਰਤਾ ਨੂੰ ਸਮਝ। ਇਸ ਕਿਸਮ ਦੇ ਹਾਲਾਤ, ਕਿਉਂਕਿ ਭਰ ਜਵਾਨੀ ਵਿੱਚ ਸੀ ਤੁਹਾਡਾ ਦਾਸ Punjab ਯੂਥ congress ਦਾ ਪ੍ਰਧਾਨ ਬਣਿਆ ਸੀ 82 ਦੇ ਵਿੱਚ, ਸਾਰਿਆਂ ਨਾਲੋਂ ਮਾੜੇ ਹਾਲਾਤ ਅਸੀਂ ਵੇਖੇ। ਜਿਹੜਾ ਮੈਂ ਇਸ਼ੂ ਚੁੱਕਿਆ, ਇਹ ਹਰ ਪੰਜਾਬੀ ਦੇ ਦਿਲ ਨੂੰ ਛੂੰਹਦਾ। ਅੱਜ ਹਰ ਪੰਜਾਬੀ ਚਿੰਤਤ। ਇੱਕ ਪਾਸੇ ਸਾਡੇ ਨੌਜਵਾਨ ਬੱਚੇ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ, ਬਾਕੀ ਦੇ ਬੱਚੇ ਆਪਣੀਆਂ ਜਾਇਦਾਦਾਂ ਵੇਚ ਕੇ ਬਾਹਰਲੇ ਦੇਸ਼ਾਂ ਜਾ ਰਹੇ ਨੇ, ਬਾਕੀ ਇੱਥੇ ਬਲਾਸਟ ਹੋ ਰਹੇ ਨੇ, ਦੁਕਾਨਦਾਰਾਂ ਦਾ, ਕਾਰੋਬਾਰੀਆਂ ਦਾ ਹਾਲ ਕੋਈ ਨਹੀਂ, ਫਿਰੌਤੀਆਂ ਦੀਆਂ ਚਿੱਠੀਆਂ, ਫਿਰੌਤੀਆਂ ਦੇ ਫੋਨ। ਤੇ ਤੁਸੀਂ ਵੇਖੋ ਕਿੱਡੀ ਬਦਕਿਸਮਤੀ ਦੀ ਗੱਲ ਹੈ ਚੰਨੀ ਜੀ, ਤੁਹਾਡੇ ਦਾਸ ਦੇ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੋਲਡ ਕਰਦਾ ਲੀਡਰ ਆਫ the opposition, ਉਹਦੇ ਤੇ ਪਰਚਾ ਹੁੰਦਾ ਤੇ ਪਰਚਾ ਵੀ ਸਾਨੂੰ ਜਿਹੜੀ FIR ਦੀ ਕਾਪੀ ਹੈ ਉਹ ਜੱਜ ਦੇ ਜ਼ਰੀਏ 4 ਵਜੇ ਪਰਚਾ ਕਰਦੇ ਨੇ, ਅਗਲੇ ਦਿਨ 3 ਵਜੇ ਜੱਜ ਦੀ ਕਚਹਿਰੀ ਤੋਂ ਆਰਡਰ ਕਰਾ ਕੇ ਥਾਣੇ ਤੋਂ ਲਿਆਣੀ ਪੈਂਦੀ। ਇਸ ਕਿਸਮ ਦੀ ਜਸਟਿਸ। ਤੇ ਮੇਰੇ ਘਰ ਉਸੇ ਦਿਨ ਸ਼ਾਮ ਨੂੰ ਰਾਤ 8, 8:30 ਵਜੇ, 9 ਵਜੇ ਸੰਮਨ ਚੇਪ ਕੇ ਚਲੇ ਜਾਂਦੇ। ਜਿਸ ਪਾਰਲੀਮੈਂਟਰੀ ਸਿਸਟਮ ਨੂੰ ਅਸੀਂ ਫੋਲੋ ਕਰਨੇ ਆ, ਵੈਸਟਮਿੰਸਟਰ ਪਾਰਲੀਮੈਂਟਰੀ ਸਿਸਟਮ, ਉਹਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ। ਸ਼ੈਡੋ ਚੀਫ ਮਿਨਿਸਟਰ ਜਾਂ ਜਿਹੜਾ LOP ਹੈ, ਉਹਨੇ ਕਿੱਥੇ ਭੱਜ ਕੇ ਚਲੇ ਜਾਣਾ? ਰਾਤ ਦੇ 8-9 ਵਜੇ ਤੁਸੀਂ ਆਉਂਦੇ ਹੋ, ਸੰਮਨ ਚੇਪ ਕੇ ਜਾਂਦੇ ਹੋ। ਮੈਂ ਪੁੱਛਣਾ ਚਾਹੁੰਦਾ ਇੱਥੇ ਰਾਜਾ ਜੀ ਤੁਹਾਡੇ ਜ਼ਰੀਏ, ਹੁਣ ਸੁਣ ਹੀ ਰਹੇ ਹੋਣੇ ਨੇ ਮਾਨ ਸਾਹਿਬ, ਮਾਨ ਸਾਹਿਬ, ਇਹ AIG drugs ਦੇ ਕੇਸ ਦੇ ਵਿੱਚ ਤੁਹਾਡੀ ਸਰਕਾਰ ਨੇ ਕੱਢਿਆ, ਕਦੀ ਉਹਦੇ ਘਰ ਵੀ ਕੋਈ ਸੰਮਨ ਜਾਰੀ ਕੋਈ ਲਾਇਆ ਜੇ ਇਸ ਕਿਸਮ ਦਾ ਜੀ? ਲਾਰੈਂਸ ਬਿਸ਼ਨੋਈ ਨਾਲ ਇੰਟਰਵਿਊ partap singh bajwa ਨੇ ਨਹੀਂ ਕਰਾਈ, ਇਹ bhagwant mann ਜੀ ਤੁਸੀਂ ਕਰਾਈ। ਤੁਸੀਂ ਹੋਮ ਮਿਨਿਸਟਰ ਹੋ, ਤੁਹਾਡੀ ਪੁਲਿਸ ਨੇ ਮੋਹਾਲੀ ਦੀ ਕਚਹਿਰੀ ਚੋਂ ਸਪੈਸ਼ਲੀ ਗੱਡੀਆਂ ਦੇ ਵਿੱਚ ਉਹਨੂੰ ਲੈ ਕੇ ਤੁਸੀਂ ਖਰੜ CIA ਜਾਂਦੇ ਹੋ। ਐਂਟੀ ਗੈਂਗਸਟਰ ਟਾਸਕ ਫੋਰਸ ਦਾ ਇੱਕ SP ਤੇ DSP ਉੱਥੋਂ ਦੀ ਆਪਣਾ ਫੋਨ ਦੇ ਕੇ ਇੰਟਰਵਿਊ ਕਰਵਾਉਂਦਾ। ਇੱਕ ਘੰਟੇ ਦੀ ਇੰਟਰਵਿਊ ਦੋ ਵਾਰ ਹੋਈ ਹੈ। ਤੁਹਾਡਾ DGP ਵੀ ਮੁੱਕਰਦਾ, ਤੁਸੀਂ ਵੀ ਮੁੱਕਰਦੇ ਹੋ ਕਿ Punjab ਵਿੱਚ ਨਹੀਂ, ਕਿਸੇ ਬਾਹਰਲੀ ਜੇਲ੍ਹ 'ਚ ਇੰਟਰਵਿਊ ਹੋਈ ਹੋਣੀ।
ਆਨਰੇਬਲ ਹਾਈ ਕੋਰਟ ਇੰਟਰਵੀਨ ਕਰਦਾ ਹੈ, ਇੱਕ ਇਮਾਨਦਾਰ ਪੁਲਿਸ ਅਫਸਰ ਦੀ ਡਿਊਟੀ ਲਗਾਈ ਜਾਂਦੀ ਹੈ, ਕਿਉਂਕਿ ਹਾਈ ਕੋਰਟ ਨੂੰ ਵੀ ਪਤਾ ਹੈ ਇਹਨਾਂ ਵਿੱਚੋਂ ਚੰਗੇ ਅਫਸਰ ਕਿਹੜੇ ਨੇ। ਉਹਨੂੰ ਲਿਫਾਫਾ ਬੰਦ ਰਿਪੋਰਟ ਮੰਗਾਉਂਦੇ ਨੇ, ਲਿਫਾਫੇ ਵਿੱਚ ਉਹ ਦੱਸਦਾ ਕਿ ਸਾਡੀ ਪੁਲਿਸ ਨੇ ਇਹ ਇੰਟਰਵਿਊ ਆਪਣਾ ਫੋਨ ਦੇ ਕੇ ਕਰਵਾਈ। ਮੈਂ ਪੁੱਛਣਾ ਚਾਹੁੰਦਾ, ਕਦੀ ਉਹ ਸੰਧੂ ਜਿਹੜਾ ਕੱਢਿਆ ਜੇ, ਕਦੀ ਉਹਦੇ ਘਰ ਦੇ ਬਾਹਰ ਵੀ ਸੰਮਨ ਲਾਇਆ? ਹੈਰਾਨੀ ਦੀ ਗੱਲ ਹੈ। ਫਿਰ ਕੱਲ੍ਹ ਕਹੀ ਜਾਂਦਾ ਇਹਨਾਂ ਵਕੀਲ ਕਰ ਲਿਆ ਜੀ, ਹੁਣ ਵਕੀਲ ਲੱਭਦਾ ਫਿਰਦਾ। ਉਹ ਤੇਰੇ ਵਰਗੇ ਨਾਲ ਵਾਹ ਪੈ ਜੇ ਤੇ ਬੰਦਾ ਵਕੀਲ ਵੀ ਨਾ ਲੱਭੇ। ਇਹ ਸਾਡਾ, ਤੂੰ ਮੈਨੂੰ ਦੱਸ, ਆ ਜਿਹੜਾ ਇਹਨਾਂ ਦਾ ਸੁਪਰੀਮੋ ਹੈ ਕੇਜਰੀਵਾਲ, ਇਹ ਸੁਪਰੀਮ ਕੋਰਟ ਚੋਂ ਜਦੋਂ ਤਿਹਾੜ ਜੇਲ੍ਹ ਚੋਂ ਬਾਹਰ ਆਇਆ, ਬਿਨਾਂ ਵਕੀਲੋਂ ਆ ਗਿਆ। ਤੁਸੀਂ ਮੈਨੂੰ ਦੱਸੋ, ਸਿਸੋਦੀਏ ਨੇ ਜਾਂ ਜੈਨ ਨੇ ਜਾਂ ਨਾਇਰ ਨੇ ਇਹ ਵਕੀਲ ਨਹੀਂ ਕੀਤੇ ਜਦੋਂ ਬਾਹਰ ਆਏ ਨੇ? ਇਹ ਸਾਡਾ ਇੱਕ ਜਮਹੂਰੀ ਹੱਕ ਹੈ, ਡੈਮੋਕ੍ਰੈਟਿਕ ਰਾਈਟ ਹੈ ਸਾਡਾ। ਮੈਨੂੰ ਹੈਰਾਨੀ ਹੁੰਦੀ ਇਹਦੀ ਗੱਲ ਕਰਨ ਤੇ। ਅੱਜ ਮੈਂ ਉਹਨੂੰ ਦੱਸਿਆ ਹੀ ਹੈ ਕਿ ਮਾਨ ਸਾਹਿਬ, ਅਸੀਂ ਚੱਲੇ ਹਾਂ। ਇਹ ਕੋਈ ਪਹਿਲੀ ਵਾਰ ਅਸੀਂ ਇਹ ਤਕਲੀਫਾਂ ਨਹੀਂ ਝੱਲੀਆਂ, ਸਾਡੇ ਪਰਿਵਾਰ ਨੇ ਬਹੁਤ ਸਾਰੀਆਂ ਤਕਲੀਫਾਂ ਝੱਲੀਆਂ। ਮਾਨ ਸਾਹਿਬ, ਤੁਹਾਡੇ ਪਰਿਵਾਰ ਦੇ ਵਿੱਚ ਇਹ ਵਾਕਿਆ ਹੋਇਆ ਹੁੰਦਾ ਤਾਂ ਤੁਹਾਨੂੰ ਪਤਾ ਲੱਗਦਾ ਕਿ ਭਰ ਜਵਾਨੀ ਦੇ ਵਿੱਚ ਜਦੋਂ ਬਾਪ ਚਲਾ ਜਾਂਦਾ, ਉਸ ਘਰ ਤੇ ਕੀ ਬੀਤਦੀ। ਤੁਸੀਂ ਐਪਰੀਸ਼ੀਏਟ ਕਰਨ ਦੇ ਬਜਾਏ ਤੁਸੀਂ ਤੇ ਤੁਹਾਡੇ ਕੁਲੀਗਸ ਨੇ ਹਰ ਚੀਜ਼ ਨੂੰ ਵਿਵਾਦਿਤ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਦੇ ਪ੍ਰਧਾਨ ਨੇ, ਮੈਨੂੰ ਬੜਾ ਅਫਸੋਸ ਹੈ, ਨਿੱਜੀ ਮਸਲਿਆਂ ਦੇ ਵਿੱਚ ਬਿਲੋ ਦੀ ਬੈਲਟ ਹਿੱਟ ਕੀਤਾ। ਮੈਂ ਇੱਥੇ ਜਵਾਬ ਨਹੀਂ ਦੇਣਾ ਚਾਹੁੰਦਾ, ਮੈਂ ਇਸ ਅਮਨ ਅਰੋੜੇ ਨੂੰ ਯਾਦ ਕਰਾਉਣਾ ਚਾਹੁੰਦਾ ਥੋੜ੍ਹਾ ਜਿਹਾ ਆਪਣੇ ਘਰ ਵੱਲ ਵੀ, ਆਪਣੇ ਮੰਜੇ ਥੱਲੇ ਵੀ ਕਿਤੇ ਸੋਟਾ ਫੇਰ ਲਈਂ, ਨਹੀਂ ਤੇ ਮੈਂ ਤੈਨੂੰ ਦੱਸੂਗਾ ਤੁਹਾਡੇ ਘਰ 'ਚ ਵੀ ਜੇ ਟ੍ਰੈਜੇਡੀ ਹੋਈ ਸੀ, ਉਹਦਾ ਕਾਰਨ ਕੀ ਸੀ। ਤੋ ਇਸ ਗੱਲ ਕਾਰਨ ਬਗਾਨੇ ਲੋਕਾਂ ਤੇ ਕਦੀ ਇਸ ਕਿਸਮ ਦੀ ਦੂਸ਼ਣਬਾਜ਼ੀ ਨਹੀਂ ਕਰੀਦੀ। ਸਾਨੂੰ ਤੁਹਾਡੀ ਇਹ ਜਿਹੜੀ ਜਮਾਤ ਹੈ, ਇਹ ਜਿਹੜੀ ਉਹ ਕੀ ਕਹਿੰਦੇ ਹੁੰਦੇ ਨੇ ਇਹਨਾਂ ਦੀ ਫਰਜ਼ੀ ਇਨਕਲਾਬੀਆਂ ਦੀ ਜਮਾਤ, ਸਾਨੂੰ ਸਰਟੀਫਿਕੇਟ ਲੈਣ ਦੀ ਨੈਸ਼ਨਲਿਸਟ ਪਾਰਟੀਆਂ ਨੂੰ ਲੋੜ ਨਹੀਂ ਹੈ। ਮੇਰੇ ਖੁਦ ਤੇ ਬਲਾਸਟ ਹੋਇਆ, ਮੇਰੀ ਸਾਰੀ ਗੱਡੀ 1990 ਦੇ ਵਿੱਚ ਬਟਾਲੇ ਸਿਟੀ ਚ ਉਡਾਈ ਗਈ, FIR register ਹੋਈ ਹੈ। ਉਦੋਂ ਮੇਰਾ ਖਿਆਲ ਜੰਮਿਆ ਹੀ ਸੀ ਭਗਵੰਤ। ਅਸੀਂ ਤੇ ਬੰਬਾਂ ਦੇ ਖੜਾਕ ਸੁਣੇ ਨੇ, ਇਹਦੇ ਤੇ ਕਦੀ ਕੋਲ ਦੀ, ਮੇਰਾ ਖਿਆਲ ਕੰਨ ਦੇ ਕੋਲ ਦੀ ਗੋਲੀ ਵੀ ਨਹੀਂ ਨਿਕਲੀ। ਇਹਨੇ ਇਕੱਲੇ ਬੋਤਲਾਂ ਦੇ ਆ ਜਿਹੜੇ ਉਤਲੇ ਡੱਕ ਨੇ, ਉਹਨਾਂ ਦੇ ਖੋਲ੍ਹਣ ਦੀ ਅਜੇ ਤੱਕ ਆਵਾਜ਼ ਹੀ ਸੁਣੀ। ਜਿਹੜਾ ਸ਼ਾਮ ਨੂੰ 5 ਵਜੇ ਉਹ ਖੋਲ੍ਹਦਾ ਨਾ ਉੱਤੋਂ, ਉਹ ਕੜਕ ਕਰਕੇ ਖੋਲ੍ਹਦਾ ਜਿਹੜਾ, ਉਹਦੀ ਆਵਾਜ਼ ਹੀ ਇਹਨੇ ਸੁਣੀ। ਇਹਨੂੰ ਪਤਾ ਹੁੰਦਾ ਤੇ ਇਸ ਕਿਸਮ ਦੀ ਇਹ ਗੱਲ ਨਾ ਕਰਦਾ। ਸੋ ਇਸ ਗੱਲ ਕਾਰਨ ਅਸੀਂ ਚੱਲੇ ਹਾਂ ਜਿੱਥੇ ਤੂੰ ਸਾਨੂੰ ਕਰਨਾ ਚਾਹੁੰਦਾ।
ਜੋ ਤੇਰੇ ਮਨ 'ਚ ਹੈ, ਆਪਣਾ ਮਨ ਰਾਜੀ ਕਰ ਲਈਂ। ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਖੌਫ ਹੈ, ਇਹ ਚੰਗੀ ਤਰ੍ਹਾਂ ਸਮਝ ਲੈ। ਬਟ ਇੰਨੀ ਮੈਂ ਗੱਲ ਜ਼ਰੂਰ ਕਹਿ ਦੂੰਗਾ, ਜੇ ਜਿਉਂਦੇ ਰਹਿ ਗਏ ਭਗਵੰਤ ਮਾਨ, ਆਪਣੀ ਤਿਆਰੀ ਪੱਕੀ ਰੱਖੀਂ। ਮੈਂ ਤੁਹਾਨੂੰ ਇੰਨਾ ਦੱਸਿਆ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰ, ਜੇ ਜਿਉਂਦੇ ਰਹਿ ਗਏ ਤੇ ਆਪਣੀ ਤਿਆਰੀ ਜ਼ਰੂਰ ਕਰ। ਮੇਰੀ ਇੱਕ ਪ੍ਰੈਸ ਵਾਲਿਆਂ ਨੂੰ ਬੇਨਤੀ ਇਹ ਵੀ ਹੈ, ਗੁੰਮਰਾਹ ਨਾ ਹੋਇਓ। ਅਜੇ ਚੱਲਣ ਤੋਂ ਪਹਿਲੇ ਇੱਕ ਟਵੀਟ ਚਲਾਤਾ ਕਿਸੇ ਨੇ ਕਿ ਅੱਜ ਬਾਜਵਾ ਸਾਹਿਬ ਉੱਥੇ ਪੇਸ਼ ਨਹੀਂ ਹੋਏ। ਮੈਨੂੰ ਇਮੀਡੀਏਟਲੀ ਇੱਕ ਟੀਵੀ ਨਿਊਜ਼ ਦੇ ਵਿੱਚ ਆਇਆ, ਮੈਨੂੰ ਟਵੀਟ ਕਰਨਾ ਪਿਆ ਕਿ ਮੈਂ ਉੱਥੇ ਜਾ ਰਿਹਾ। ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਹੈ। ਰਾਜਾ ਜੀ, ਮੇਰੀ ਸੁਣ ਲਓ, ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਹੈ, ਕਨਫਿਊਜ਼ਨ ਐਡ ਕਰੋ, ਝੂਠੀਆਂ ਸਟੋਰੀਆਂ ਲਿਖਾਈਆਂ ਜਾ ਰਹੀਆਂ, ਉਹਨਾਂ ਵੱਲ ਵੀ ਵਿਸ਼ੇਸ਼ ਧਿਆਨ। ਮੈਂ ਕਿਸੇ ਟਾਈਮ ਤੁਹਾਨੂੰ ਦੱਸਾਂਗਾ। ਸਰਕਾਰ ਨਾਲ ਲੜਾਈ, ਇਸ ਸਰਕਾਰ ਦੀ ਲੜਾਈ ਦੇ ਵਿੱਚ ਸਾਨੂੰ ਇੰਡੀਪੈਂਡੈਂਟ ਪ੍ਰੈਸ ਦੀ ਬਹੁਤ ਭਾਰੀ ਮਦਦ ਦੀ ਲੋੜ ਹੈ। ਤੇ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ, ਜਿੰਨੇ ਵੀ ਟੀਵੀ ਚੈਨਲਸ ਬੈਠੇ ਨੇ, ਭਾਵੇਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਮੇਰਾ ਆਪਣੀਆਂ ਭੈਣਾਂ ਨੂੰ, ਵੀਰਾਂ ਦਾ ਮੈਂ ਬਹੁਤ ਮਸ਼ਕੂਰ ਹਾਂ। ਤਗੜੇ ਹੋ ਕੇ ਤੁਸੀਂ ਸੱਚਾਈ ਤੇ ਪਹਿਰਾ ਦੇ ਰਹੇ ਹੋ। ਬਹੁਤ ਬਹੁਤ ਮਿਹਰਬਾਨੀ।